ਸਤਲੁਜ ਤੇ ਬਣਿਆ ਜੋ ਬੰਨ ਹੈ, ਉਹ ਟੁੱਟ ਚੁੱਕਾ ਹੈ।
ਜਿਹੜਾ ਸਤਲੁਜ ਦਾ ਦਰਿਆ ਬੰਨ ਸੀ, ਇਹ ਬਾਈ ਫੁੱਟ ਚੌੜਾ ਸੀ, ਤਕਰੀਬਨ ਅੱਧਾ ਕਿਲੋਮੀਟਰ ਪਿੱਛੇ ਅੱਗੇ ਬੰਨ ਟੁੱਟ ਚੁੱਕਾ ਵਾ। ਤੇ ਔਰ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਬੇਫਿਕਰ ਹੋ ਕੇ ਆਪਦੇ ਘਰਾਂ 'ਚ ਕੰਮਕਾਰ ਕਰੋ। ਅਸੀਂ ਜਦ ਤੱਕ ਸਾਡਾ ਨਾਲ ਯੂਥ ਖੜਾ ਆ, ਨੌਜਵਾਨ ਖੜੇ ਆ, ਤੁਹਾਡੇ ਘਰਾਂ ਤੱਕ ਪਾਣੀ ਵੜਨ ਨਹੀਂ ਦੇਵਾਂਗੇ। ਪਰਚੇ ਕੀਤੇ ਅਸੀਂ, ਸਰਕਾਰ ਨੂੰ ਜਾਗਰੂਕ ਕਰਦੇ ਸੀ ਕਿ ਬ- ਸਾਨੂੰ ਬਚਾ ਲਓ, ਕਿਉਂਕਿ ਅੱਗੇ ਕੀ ਹੁੰਦਾ ਸੀ, ਮੈਨਿੰਗ ਅਕਾਲੀਆਂ ਨੇ ਵੀ ਕੀਤੀ ਤੇ ਕਾਂਗਰਸੀਆਂ ਨੇ ਵੀ ਕੀਤੀ ਆ। ਇਹ ਕੋਈ ਮੈਂ ਸੱਚ ਬੋਲਦਾ, ਮੈਂ ਕਾਂਗਰਸ ਪਾਰਟੀ ਨਾਲ ਆ, ਮੈਂ ਝੂਠ ਨਹੀਂ ਬੋਲਦਾ। ਮੈਨਿੰਗ ਸਾਰੀਆਂ ਪਾਰਟੀਆਂ ਨੇ ਕੀਤੀ ਆ, ਪਰ ਉਸੇ ਟਾਈਮ ਕੀ ਹੁੰਦਾ ਸੀ, ਉਦੋਂ ਮੈਨਿੰਗ ਸੀ ਲੇਬਰ ਕੰਮ ਕਰਦੀ, ਇਹ ਸਾਡੇ ਨੌਜਵਾਨ ਕੰਮ ਕਰਦੇ, ਸਾਡੇ ਬਜ਼ੁਰਗ ਕਰਦੇ ਸੀ, ਲੇਬਰ ਹੱਥਾਂ ਨਾਲ ਭਰਦੇ ਸੀ ਤੇ ਜਿਹਦੇ ਪਾਣੀ 'ਚ ਉਹ ਜਿੰਨੀ ਚੱਕਦੇ ਸੀ ਉਹਨਾਂ ਬਰਾਬਰ ਕਰ ਲੈਂਦੇ ਸੀ। ਪਰ ਅੱਜ ਹਾਲਾਤ ਕੀ ਆ? ਅੱਜ ਮਸ਼ੀਨਰੀ ਯੁੱਗ ਆ ਚੁੱਕਾ। ਮਸ਼ੀਨਰੀ ਯੁੱਗ ਦੇ ਆਉਣ ਕਾਰਨ ਇਹਨਾਂ ਨੇ ਪੈਂਤੀ ਪੈਂਤੀ, ਚਾਲੀ ਚਾਲੀ ਫੁੱਟ ਨੀਚੇ ਤੱਕ ਪਾਣੀ ਚੱਕ ਲਿਆ, ਜਿਹਦੇ ਕਾਰਨ ਜਿਹੜੀ ਮੈਨਿੰਗ ਦਾ ਰੁੱਖ ਸੀ, ਪਾਣੀ ਦਾ ਰੁੱਖ ਸੀ, ਖੇਤ ਪਹਿਲੇ ਡੂੰਘੇ ਕਰਤੇ ਸਾਡੇ ਤੋਂ। ਜਦੋਂ ਪਾਣੀ ਆਇਆ, ਸਾਡੇ ਲੋਕਾਂ ਨੇ ਮਾਰ ਕਰਤਾ। ਜਦੋਂ ਅਸੀਂ ਲੋਕਾਂ ਨੇ ਆਵਾਜ਼ ਉਠਾਈ, ਤਿੰਨ ਪੰਚਾਇਤਾਂ ਸੀ, ਗੌਂਸਗੜ੍ਹ, ਗਦਾਪੁਰ ਤੇ ਬੂਥਗੜ੍ਹ, ਮੈਨੂੰ ਫੜ ਕੇ ਥਾਣੇ ਬੰਦ ਕੀਤਾ ਤਾਂ ਮੈਂ ਨੌਜਵਾਨਾਂ ਦੇਣ ਨਹੀਂ ਦੇ ਸਕਦਾ। ਇਹ ਨੌਜਵਾਨਾਂ ਨੇ ਉਸੇ ਟਾਈਮ ਥਾਣਾ ਘੇਰ ਲਿਆ ਔਰ ਠ- ਤਕਰੀਬਨ ਥਾਣਾ ਪੁਲਿਸ ਪ੍ਰਸ਼ਾਸਨ ਨੂੰ ਮੈਨੂੰ ਛੱਡਣਾ ਪਿਆ, ਕਿਉਂਕਿ ਲੋ ਨੌਜਵਾਨ ਸਾਰੇ ਆ ਕੇ ਥਾਣੇ ਦੇ ਬਾਹਰ ਖੜ ਗਏ ਸੀ ਤੇ ਇਹਨਾਂ ਨੇ ਮੈਨੂੰ ਬਚਾਇਆ। ਅੱਜ ਹਾਲਾਤ ਇਹੋ ਹੀ ਹੋ ਗਏ, ਜਦੋਂ ਅਸੀਂ ਰੌਲਾ ਪਾਉਂਦੇ ਸੀ ਉਦੋਂ ਸਾਡੀ ਕਿਸੇ ਸੁਣੀ ਨਹੀਂ, ਤੇ ਜਦੋਂ ਅੱਜ ਪ੍ਰਸ਼ਾਸਨ ਰੌਲਾ ਪਾਉਂਦਾ, ਅੱਜ ਲੋਕ ਨਹੀਂ ਸੁਣਦੇ। ਹਾਲਾਤ ਉਹੀ ਸੇਮ ਆ। ਜਦੋਂ।